ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਬਦਈਆ, ਜੁੰਮਾ ਰਾਤ, ਦਿਨ ਵੀਰਵਾਰ। ਆਜੋ ਗੁਰੂ ਦੇ ਪਿਆਰਿਓ, ਗੁਰੂ ਦੀ ਸ਼ਰਨ ਵਿੱਚ ਜੀਵਨ ਸਫਲਾ ਕਰੋ। ਆਜੋ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ। ਗੁਰੂ ਦੀ ਸੇਵਾ। ਵੀਰਵਾਰ ਵੱਧ ਤੋਂ ਵੱਧ ਗੁਰੂ ਘਰ ਪਹੁੰਚੋ, ਜੀਵਨ ਸਫਲਾ ਕਰੋ। ਗੁਰੂ ਰਾਮਦਾਸ ਕਿਰਪਾ ਕਰਨ। ਬਦਈਆ ਗੁਰੂ ਘਰ ਬਹਰੀਨ। ਸ਼ਾਮ ਨੂੰ ਗੁਰੂ ਦੇ ਪਿਆਰਿਓ ਸਬਜ਼ੀ ਭਾਜੀ ਹੋਰ ਅਨੇਕ ਸੇਵਾ ਹੈ। ਆਣ ਕੇ ਜੀਵਨ ਸਫਲਾ ਕਰੋ, ਸੇਵਾ ਕਰੋ, ਵੱਧ ਚੜ੍ਹ ਕੇ ਹਿੱਸਾ ਪਾਓ। ਗੁਰੂ ਘਰ ਦੀਆਂ ਤਰੱਕੀਆਂ ਬਖਸ਼ਣ ਸੱਚੇ ਪਾਤਸ਼ਾਹ ਜੀ। ਆਹ ਨਵਾਂ ਸਾਊਂਡ ਲੱਗ ਰਿਹਾ ਬਹਰੀਨ ਦੇ ਵਿੱਚ ਬਦਈਆ ਗੁਰੂ ਘਰ। ਗੁਰੂ ਰਾਮਦਾਸ ਕਿਰਪਾ ਕਰਨ। ਬਹੁਤ ਵਧੀਆ ਉਪਰਾਲਾ ਹੈ ਗੁਰਸਿੱਖ ਦਾ, ਜਿਨ੍ਹਾਂ ਨੇ ਏਡੀ ਵੱਡੀ ਸੇਵਾ ਕੀਤੀ। ਕਿਰਪਾ ਕਰਨ, ਮਿਹਰ ਭਰਾ ਹੱਥ ਰੱਖਣ ਸਾਰਿਆਂ ਤੇ, ਚੜ੍ਹਦੀ ਕਲਾ, ਪਰਿਵਾਰ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ। ਦਾਸ ਦੀ ਫਤਿਹ ਪ੍ਰਵਾਨ ਕਰਿਆ ਜੇ। ਕਿਰਪਾ ਕਰਿਆ ਸੱਚੇ ਪਾਤਸ਼ਾਹ ਵਾਹਿਗੁਰੂ, ਮਿਹਰ ਭਰਾ ਹੱਥ ਰੱਖਣ। ਗੁਰੂ ਘਰ ਦੇ ਦਰਸ਼ਨ ਕਰੋ ਬਹਰੀਨ ਬਦਈਆ ਗੁਰੂ ਘਰ, ਜੋ ਕੱਲ੍ਹ ਨੂੰ ਫਰਾਈਡੇ ਗੁਰੂ ਘਰ ਦੇ ਵਿੱਚ ਸੁਖਮਨੀ ਸਾਹਿਬ, ਆਨੰਦ ਸਾਹਿਬ, ਭਾਈ ਸਾਹਿਬ ਕੀਰਤਨ ਕਰਨਗੇ, ਨਿਹਾਲ ਕਰਨਗੇ। ਕੀਰਤਨ ਸੁਣਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੰਨੀ ਕੁ ਦਾਸ ਦੀ ਫਤਿਹ ਪ੍ਰਵਾਨ ਕਰਿਆ ਜੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।